ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਦਿੰਦੇ ਆ ਟਰੈਕਟਰਾਂ ਬਾਰੇ ਜਾਣਕਾਰੀ। ਆਜੋ ਆਪਾਂ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਆ ਬਾਈ?
ਵਧੀਆ ਵੀਰੇ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ। ਅੱਜ ਤਲਵੰਡੀ ਸਾਬੋ ਮੇਰੇ ਨੌਰੇ ਦੇ ਵਿੱਚ ਆ ਗਿਆ ਢਿੱਲੋਂ ਸਾਹਿਬ, ਕਹਿੰਦਾ ਵੀਰੇ ਵੀਡੀਓ ਬਣਾਉਣੀ ਹੈ।
ਹਾਂ ਬਾਈ।
ਮੈਂ ਢਿੱਲੋਂ ਟਰੈਕਟਰ ਤਾਂ ਦੋ ਤਿੰਨ ਹੀ ਆਪਣੇ ਕੋਲੇ, ਚਲੋ ਦਿਖਾਉਂਦੇ ਆਪਾਂ ਚੱਲ ਜਿੰਨੇ ਕੁ ਹੈਗੇ ਆਪਣੇ ਕੋਲੇ।
ਹਾਂ ਬਾਈ।
ਸਭ ਤੋਂ ਪਹਿਲਾਂ ਆ ਗਿਆ ਢਿੱਲੋਂ ਨਿਊ ਹਾਲੈਂਡ 5510 2021 ਮਾਡਲ ਹੈ ਵੀਰੇ, ਜਮਾਂ ਨਵਾਂ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਬਾਈ, 85 90 ਪੈਸੇ ਟਾਇਰ ਨਾਲ ਦੇ ਆ, MRF ਦੇ ਜੀ ਚਾਰੇ ਟਾਇਰ।
ਠੀਕ ਹੈ ਬਾਈ।
ਕਿਤੋਂ ਵੀ ਟਰੈਕਟਰ ਰੰਗ ਦੀ ਕਲਮ ਵੀ ਲੱਗੀ ਹੋਈ ਨਾ, ਆਪਾਂ ਦੇਣਦਾਰਾਂ ਦੇ।
ਹਾਂ ਬਾਈ। ਠੀਕ ਹੈ ਬਾਈ।
ਹਾਲੈਂਡ ਕੰਪਨੀ ਵਾਲੀ ਫਾਈਬਰ ਦੀ ਛਤਰੀ ਆ, ਦੇਸੀ ਨਹੀਂ ਹੈਗੀ, ਡੰਡਾ ਫੱਟੀ ਸਭ ਕੁਝ, ਹੁੱਕ ਸਭ ਕੁਝ ਨਾਲ ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ।
21 ਮਾਡਲ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜੀ। ਇਹ ਟਰੈਕਟਰ ਦੇਵਾਂਗੇ ਢਿੱਲੋਂ ਸਾਹਿਬ 6.5 ਲੱਖ ਰੁਪਏ।
ਠੀਕ ਹੈ ਬਾਈ।
ਉਦੋਂ ਬਾਅਦ ਦੇ ਵਿੱਚ ਆ ਗਿਆ 2010 ਮਾਡਲ ਸੋਨਾਲੀਕਾ।
ਠੀਕ ਹੈ ਬਾਈ।
2010 ਮਾਡਲ ਆ ਜੀ, ਗੇਅਰ ਇੰਜਨ ਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਬਾਈ।
ਠੀਕ ਹੈ ਬਾਈ।
ਟਾਇਰ ਹੈਗੇ ਆ ਅੱਧੇ ਕੁ ਕਹਿ ਲਓ, 60 ਪੈਸੇ ਕਹਿ ਲਓ, ਮੂਹਰਲੇ 750 ਵਾਲੇ ਜੀ, ਸਿੰਪਲ ਸਟੀਅਰਿੰਗ ਆ ਜੀ। ਗੇਅਰ ਇੰਜਨ ਦਾ ਯਾਰ ਤਸੱਲੀ ਆ, ਪੂਰੀ ਛਤਰੀ ਮਿਲੂਗੀ ਤੁਹਾਨੂੰ, ਡੰਡਾ ਫੱਟੀ ਸਾਰਾ ਸਮਾਨ ਮਿਲੂਗਾ ਵੀਰੇ।
ਠੀਕ ਹੈ ਬਾਈ। ਹਾਂ ਬਾਈ।
280 ਡਿਮਾਂਡ ਆ, ਟਰੈਕਟਰ ਦੇ ਦਾਂਗੇ ਆਪਾਂ ਇੱਕੋ ਰੇਟ, ਯੈਸ ਜਾਂ ਨੋ, 2,45,000 ਦਾ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ। ਉਦੋਂ ਬਾਅਦ ਆ ਗਿਆ ਢਿੱਲੋਂ ਸਾਹਿਬ 265, ਇਹ 2004 ਮਾਡਲ ਦੇ ਵਿੱਚ ਆ ਜੀ।
265। ਹਾਂ ਬਾਈ।
ਮੂਹਰਲੇ ਟਾਇਰ 90 95 ਪੈਸੇ ਆ, ਪਿਛਲੇ ਯਾਰ ਅੱਧੇ ਕਹਿ ਲਾ, 45 ਪੈਸੇ ਕਹਿ ਲਾ, ਪਿਛਲੇ ਗੁੱਡੀਅਰ, ਚਾਰੇ ਗੁੱਡੀਅਰ ਦੇ ਆ।
ਠੀਕ ਹੈ ਬਾਈ।
ਗੇਅਰ ਇੰਜਨ ਦਾ ਓਕੇ ਆ ਬਾਈ, ਸਾਰੇ ਓਰੀਜਨਲ ਲਗਭਗ, ਜਦ ਮਾੜਾ ਮੋਟਾ ਕਿਤੋਂ ਹੋਇਆ ਕੁਝ ਕਹਿ ਨਹੀਂ ਸਕਦਾ ਬਾਈ ਮੈਂ, ਤੇ ਬਾਕੀ ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਆ ਜੀ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
2004 ਮਾਡਲ ਆ, ਇਹ ਤੇ ਰੇਟ ਲਿਖਿਆ ਹੈਗਾ 2,15,000। ਟਰੈਕਟਰ ਦੇ ਦਾਂਗੇ ਜੀ ਇਹ ਆਪਾਂ ਇੱਕੋ ਰੇਟ, ਯੈਸ ਜਾਂ ਨੋ, 1,75,000 ਦਾ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ। ਉਦੋਂ ਬਾਅਦ ਢਿੱਲੋਂ ਆ ਗਈ ਗੱਡੀ ਆਪਣੀ, ਇਹ ਹੈਗੀ ਆ ਗੱਡੀ ਭਾਈ ਸਾਹਿਬ 2012 ਮਾਡਲ, ਇਹ ਫੋਰਸ ਵਨ ਗੱਡੀ ਹੈ ਜੀ, ਬਠਿੰਡਾ ਨੰਬਰ ਹੈ, 42 42 ਨੰਬਰ ਹੈ ਜੀ, ਬਲੈਕ ਕਲਰ ਤੇ ਟਾਇਰ ਬਿਲਕੁਲ ਨਵੇਂ ਆ ਚਾਰੇ, ਬਿਲਕੁਲ ਤਾਜ਼ੇ, ਤੇ ਲਾਈ ਕੰਪਨੀ ਦੇ ਜਿਹੜੇ ਗੱਡੀ ਦੇ ਨਾਲ ਆਉਂਦੇ ਆ।
ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਗੇਅਰ ਇੰਜਨ ਦੀ ਬਈ ਤਸੱਲੀ ਆਪਾਂ ਨੂੰ, ਜ਼ਿੰਮੇਵਾਰੀ ਆ।
ਹਾਂ ਬਾਈ।
ਠੀਕ ਹੈ ਗੱਲ। RC 2015 ਦੀ।
ਠੀਕ ਹੈ ਬਾਈ।
ਠੀਕ ਹੈ ਗੱਲ। ਟਰੈਕਟਰ ਦੇ ਵਿੱਚ ਕੱਟੀ ਸੀ ਇਹ ਆਪਾਂ, ਇਹ ਟਰੈਕਟਰ ਗੱਡੀ ਦੇਵਾਂ ਇੱਕੋ ਹੀ ਯੈਸ ਜਾਂ ਨੋ, 2.5 ਲੱਖ ਦੀ, ਹਾਂ ਜਾਂ ਨਹੀਂ ਹੈ, ਇਦੂ ਬਾਅਦ ਰੁਪਈਆ ਨਹੀਂ ਹੋਣਾ।
ਹਾਂ ਬਾਈ। ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਗੱਲ। ਉਦੋਂ ਬਾਅਦ ਚ ਆ ਗਿਆ ਜੀ 735, ਇਹ ਮਾਡਲ ਹੈਗਾ, ਟਾਇਰ ਹੈਗੇ 60 ਪੈਸੇ।
ਹਾਂ ਬਾਈ।
ਕੰਪਨੀ ਦੇ ਆ ਬਾਈ, ਕੋਈ ਦੇਸੀ ਨਹੀਂ ਹੈ ਹਾਂ, ਮੂਹਰਲੇ ਗੁੱਡੀਅਰ ਦੇ।
MRF ਦੇ ਬਾਈ? ਠੀਕ ਹੈ ਬਾਈ।
ਮਾਡਲ ਹੈਗਾ 97।
ਠੀਕ ਹੈ ਬਾਈ।
ਬਾਈ ਸੋਹਣਾ ਬਹੁਤ ਹੈ ਟਰੈਕਟਰ।
ਹਾਂ ਬਾਈ।
ਤੇ ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ ਹੈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਜੀ।
ਹਾਂ ਬਾਈ।
ਤੇ ਟਾਇਰ 60 ਪੈਸੇ ਕੰਪਨੀ ਦੇ ਆ, ਡੰਡਾ ਫੱਟੀ ਸਭ ਕੁਝ ਨਾਲ ਹੈ, ਛਤਰੀ ਲੱਗੀ ਹੋਈ ਆ, ਸੈਲਫ ਸਟਾਰਟ ਬੈਟਰੀ ਆ। ਟਰੈਕਟਰ ਦੇਵਾਂ 1 ਲੱਖ ਤੇ 10,000 ਦਾ।
ਠੀਕ ਹੈ ਬਾਈ।
ਬਾਕੀ ਮੌਕੇ ਤੇ ਮਾਨ ਸਨਮਾਨ ਕਰ ਦਾਂਗੇ। ਉਦੋਂ ਬਾਅਦ ਆ ਗਿਆ 2015 ਮਾਡਲ।
ਹਾਂ ਬਾਈ।
575 ਬਾਈ, ਟਾਇਰ ਬਿਲਕੁਲ ਤਾਜ਼ਾ ਢਿੱਲੋਂ, ਕੋਈ ਦੇਸੀ ਕੰਪਨੀ ਦੇ ਚਾਰੇ, JK ਸੋਨਾ ਨੰਬਰ 1 ਆ ਜੀ।
ਹਾਂ ਬਾਈ। ਠੀਕ ਹੈ ਬਾਈ।
ਪਿਛਲੇ 13 ਵਾਲੇ ਆ। ਇਹ ਹੈ ਢਿੱਲੋਂ ਸਿੰਪਲ ਸਟੀਅਰਿੰਗ ਦੇ ਵਿੱਚ ਆ।
ਹਾਂ ਬਾਈ।
ਗੇਅਰ ਇੰਜਨ ਦਾ ਬਾਈ ਰੁਪਈਏ ਦਾ ਰੁਪਈਏ ਜੀ।
ਠੀਕ ਹੈ ਬਾਈ।
ਚਲਾ ਕੇ ਪਾ ਕੇ ਤਸੱਲੀ ਕਰਕੇ ਲੈ ਜਾਓ, ਕੋਈ ਚੱਕਰ ਨਹੀਂ। ਹੁਣ ਵੀ ਤਵੀਆਂ ਪਾਈਆਂ ਖੜੀਆਂ ਦੇ ਮਗਰ ਪਾ ਕੇ ਆਏ ਸੀ ਬਾਈ।
ਹੁਣੀ ਬਾਗੀ ਆਈ ਸੀ ਨਾ ਬਾਈ?
ਠੀਕ ਹੈ ਗੱਲ, ਅੱਗੇ ਲੈ ਕੇ ਆਇਆ ਜਿਹਦੇ ਅਸੀਂ।
ਹਾਂ ਬਾਈ।
ਤੇ ਗੇਅਰ ਇੰਜਨ ਦਾ ਓਕੇ ਆ, ਭੂਮੀ ਪੱਤਰ ਆ ਜੀ।
ਹਾਂ ਬਾਈ।
ਇਹ ਟਰੈਕਟਰ ਦੇਵਾਂਗੇ ਢਿੱਲੋਂ ਆਪਾਂ 3.5 ਲੱਖ ਰੁਪਏ ਦਾ।
ਠੀਕ ਹੈ ਬਾਈ।
ਮੌਕੇ ਤੇ ਮਾਨ ਸਨਮਾਨ ਹੋਰ ਹੋ ਜਾਊਗਾ।
ਹਾਂ ਬਾਈ।
ਆ ਜਿੰਨੇ ਵੀ ਟਰੈਕਟਰ ਦਿਖਾਏ ਆ ਸਾਰੇ ਟਰੈਕਟਰਾਂ ਦੇ ਨਾਲ ਛੋਟਾ ਟਰੈਕਟਰ ਡੰਮੀ ਨਾਲ ਚਾਬੀ ਨਾਲ 1000 ਰੁਪਈਆ।
ਹਾਂ ਬਾਈ। ਠੀਕ ਹੈ ਬਾਈ।
ਜਿਹਦੇ ਕਿਸੇ ਟਰੈਕਟਰ ਦਾ ਤੇਲ ਮਾੜਾ ਲੱਗਿਆ ਹੋਇਆ ਲੱਗਿਆ ਤੁਹਾਨੂੰ, ਤੇਲ ਚੇਂਜ ਕਰਕੇ ਦੇਵਾਂਗੇ, ਇਹਦੇ ਨਾਲ ਛਤਰੀ ਵੀ ਲਾ ਕੇ ਦੇਵਾਂਗੇ।
ਹਾਂ ਬਾਈ। ਹਾਂ ਬਾਈ।
ਇਹਦਾ ਕੋਈ ਪਤਾ ਨਹੀਂ, ਸ਼ਾਇਦ ਇਹਦੀ ਫਾਈਬਰ ਦੀ ਲਾ ਦਈਏ।
ਠੀਕ ਹੈ ਬਾਈ।
ਠੀਕ ਹੈ ਗੱਲ ਵੀਰੇ, ਕੋਈ ਸਹੁੰ ਨਹੀਂ ਖਾਧੀ ਜਿਹੜੇ ਰੇਟ ਬੋਲਿਆ,
ਹਾਂ ਬਾਈ।
ਤੇ ਆਪਾਂ ਪੜਾਕੀ ਪਾਉਣੇ ਹੁੰਦੇ ਆ।
ਹਾਂ ਬਾਈ।
ਟਰੈਕਟਰ ਦੇ ਦਾਂਗੇ ਆਪਾਂ ਜਾਂ ਪੂਰੇ। ਬਸ ਆਪਣੀ ਇੱਕੋ ਹੀ ਰੀਝ ਹੁੰਦੀ ਆ ਢਿੱਲੋਂ ਕਿ ਯਾਰ ਕੋਈ ਖਾਲੀ ਨਾ ਮੁੜ ਕੇ ਜਾਵੇ, ਜੇ ਸ਼ਰਮੇ ਕੋਲੇ ਕੋਈ ਆ ਗਿਆ ਤਾਂ ਘਰੇ।
ਹਾਂ ਬਾਈ। ਹਾਂ ਬਾਈ।
ਤੇ ਰਹਿਣ ਰੂਹਣ ਦੀ ਪ੍ਰੋਬਲਮ ਕੋਈ ਨਹੀਂ ਹੈਗੀ ਬਾਈ। ਕਈ ਵਾਰ ਤੁਸੀਂ ਲੇਟ ਹੋਏ ਨੇ, ਦੂਰੋਂ ਆਉਂਦੇ ਨਾ ਮੇਰੇ ਕੋਲ, ਤੁਹਾਡੇ ਭਰਾ ਦਾ ਘਰ ਦੇ ਦਰਵਾਜ਼ੇ ਖੁੱਲ੍ਹੇ ਰਹਿੰਦੇ ਆ 24 ਘੰਟੇ।
ਹਾਂ ਬਾਈ। ਠੀਕ ਹੈ ਬਾਈ।
ਕਿਸੇ ਚੀਜ਼ ਦੀ ਪਰਵਾਹ ਨਾ ਮੰਨਿਆ ਕਰੋ, ਕੋਈ ਧੱਕਾ ਨਹੀਂ ਹੁੰਦਾ ਸ਼ਰਮੇ ਕੋਲੇ।
ਹਾਂ ਬਾਈ। ਹਾਂ ਬਾਈ।
ਇੱਕ ਵਾਰੀ ਕੈਮਰਾ ਮਾਰੀ ਆ ਛੋਟਾ, ਇਹ ਸਾਰਾ ਕੁਝ ਆਪਣਾ ਹੀ ਹੈ ਬਾਈ, ਸਾਮਰਾਜ ਆਪਣੇ ਤੁਸੀਂ ਤੁਹਾਡੇ ਸਿਰ ਤੇ ਹੀ ਬਣਿਆ ਬਾਈ ਇਹ ਸਾਰਾ ਜੁਗਾੜ।
ਹਾਂ ਬਾਈ। ਹਾਂ।
ਠੀਕ ਹੈ ਗੱਲ। ਮੇਰਾ WhatsApp number 8872945145, ਕਾਲਿੰਗ ਨੰਬਰ 9478845145।
ਹਾਂ ਬਾਈ।
ਠੀਕ ਹੈ ਗੱਲ ਵੀਰੇ,
ਠੀਕ ਹੈ ਬਾਈ।
ਬੇਨਤੀ ਹੱਥ ਬੰਨ੍ਹ ਕੇ, ਵਾਹ ਪਾਏ ਤੋਂ ਤੇ ਰਾਹ ਪਾਏ ਤੋਂ ਪਤਾ ਲੱਗਦਾ।
ਹਾਂ ਬਾਈ। ਹਾਂ ਬਾਈ।
ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ, ਕੋਈ ਸਹੁੰ ਨਹੀਂ ਖਾਧੀ ਰੇਟਾਂ ਦੀ।
ਹਾਂ ਬਾਈ। ਠੀਕ ਹੈ ਬਾਈ।
ਜੋ ਕਿਹਾ ਤੁਹਾਨੂੰ
ਹਾਂ ਬਾਈ।
ਉਹ ਬਈ ਮੈਂ ਕਰਾ ਕੇ ਦੇਣੀ ਹੈ, ਸਰਵਿਸ ਮੈਂ ਕਰਾ ਕੇ ਦੇਣੀ ਹੈ। ਸੌਦਾ ਜਿੱਥੇ ਮਰਜ਼ੀ ਹੋਵੇ, ਡੰਮੀ ਟਰੈਕਟਰ ਵੀ ਮਿਲੂ, 1000 ਰੁਪਏ ਛੋੜ ਵੀ ਕਰਾਂਗੇ, ਸੌਦਾ ਜਿੱਥੇ ਮਰਜ਼ੀ ਹੋਵੇ।
ਹਾਂ ਬਾਈ। ਠੀਕ ਹੈ ਬਾਈ।
ਠੀਕ ਹੈ ਇਹ ਗੱਲ, ਨਿੱਕੇ ਨਿੱਕੇ ਗੱਲਾਂ ਨਾਲ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਹਾਂ ਬਾਈ। ਹਾਂ।
ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ, Desi Hood TV। ਬਹੁਤ ਬਹੁਤ ਮਿਹਰਬਾਨੀ।
ਹਾਂ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਮਿਹਰਬਾਨੀ ਬਾਈ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ।